माता की जय, भारत माता की जय, वंदे मातरम, वंदे मातरम, ਜੋ ਬੋਲੇ ਸੋ ਨਿਹਾਲ।
Bharti Janata Party ਜਿੰਦਾਬਾਦ, Bharatiya Janata Party ਜਿੰਦਾਬਾਦ।
ਮੈਂ gurmeet lal bittu ਔਰ ਸਮੁੱਚੀ ਆਪਣੀ ਏਕਤਾ ਪਾਰਟੀ ਦੇ ਨਾਲ ਭਾਜਪਾ ਨੂੰ ਮੈਂ ਸਮਝਦਾ ਵੱਡੇ ਪੱਧਰ ਤੇ ਸਮਰਥਨ ਵੀ ਕੀਤਾ ਵਾ ਔਰ joining ਵੀ ਕੀਤਾ ਵਾ। ਔਰ ਮੈਂ ਸਮਝਦਾ ਕਿ ਕਾਫੀ ਸਮੇਂ ਤੋਂ ਸਰਦਾਰ ਰਣਜੀਤ ਸਿੰਘ ਨਾਲ ਸਾਡਾ ਪਿਆਰ ਸੀਗਾ, ਕਿਉਂਕਿ ਪਾਰਟੀ ਤੋਂ ਉੱਠ ਕੇ ਵੀ ਕਈ ਵਾਰੀ ਅਸੀਂ ਇਹਨਾਂ ਕੋਲੋਂ ਕੰਮ ਲਏ ਆ ਔਰ ਸਾਥੀਆਂ ਨਾਲ ਗੱਲਬਾਤ ਕੀਤੀ ਔਰ ਸਾਥੀਆਂ ਨੂੰ ਸਰਦਾਰ ਰਣਜੀਤ ਸਿੰਘ ਨਾਲ ਮਿਲਾਇਆ ਵੀ ਸੀਗਾ ਔਰ ਸਾਥੀਆਂ ਦਾ ਮਨ ਬੜਾ ਖੁਸ਼ ਹੋਇਆ, ਕਿਉਂਕਿ ਵੈਸੇ ਵੀ ਪੰਜ ਸਾਲ ਲੋਕ ਜਿਹੜੇ ਆ ਬੜੇ ਪਰੇਸ਼ਾਨ ਆ, ਕਿਉਂਕਿ kapurthala ਤਾਂ ਪਹਿਲਾਂ ਹੀ ਵੀਹ ਸਾਲਾਂ ਤੋਂ ਹੀ ਪਰੇਸ਼ਾਨ ਹੈਗਾ, ਕਿਉਂਕਿ kapurthala ਦੇ ਵਿੱਚ ਰਾਣਾ ਗੁਰਜੀਤ ਸਿੰਘ ਨੇ ਸਵਾਏ ਨਾਲੀਆਂ ਤੋਂ, ਸੜਕਾਂ ਤੋਂ ਬਗੈਰ ਹੋਈ ਕ ਹੋਰ ਕੋਈ ਕੰਮ ਨਹੀਂ ਕੀਤਾ। ਸਮੇਂ-ਸਮੇਂ ਤੋਂ ਅਸੀਂ ਮੰਗ ਦਿੱਤੇ ਮੰਗ ਪੱਤਰ ਔਰ ਕਾਫੀ ਵੱਡੇ ਪੱਧਰ 'ਤੇ ਆਵਾਜ਼ ਵੀ ਉਠਾਈ ਵੀ kapurthala ਦੇ ਵਿੱਚ ਸਵਾਏ ਨਸ਼ਿਆਂ ਤੋਂ ਬਗੈਰ ਹੋਰ ਕੋਈ ਕੰਮ ਨਹੀਂ ਹੁੰਦਾ। ਰਾਣਾ ਗੁਰਜੀਤ ਸਿੰਘ, ਅਸੀਂ ਅਸੀਂ ਤਾਂ ਪਹਿਲਾਂ ਵੀ ਕਹਿੰਦੇ, ਰਾਣਾ ਗੁਰਜੀਤ ਸਿੰਘ ਦੱਸੇ ਵੀ kapurthala ਦੇ ਵਿੱਚ ਕਿੱਲੇ ਕਿੰਨੇ ਨੌਜਵਾਨ ਸਾਥੀ ਜਿਹੜੇ ਭਰਤੀ ਕਰਾਏ ਆ, ਜਾਂ ਪੰਜ ਪੰਜ ਮਰਲੇ ਕਿੰਨਾ ਲੋਕਾਂ ਨੂੰ ਪਲਾਟ ਮਿਲੇ ਆ, ਜਾਂ ਡੇਢ ਡੇਢ ਲੱਖ ਰੁਪਈਆ ਕਿੰਨਾਂ ਨੂੰ ਮਿਲਿਆ, ਔਰ ਆਟਾ, ਦਾਲ, ਖੰਡ, ਘਿਓ ਜੋ ਕੁਛ ਇਹਨਾਂ ਨੇ ਕਿਹਾ ਸੀਗਾ ਵੀ ਮੈਂ ਸਮਝਦਾ ਸਾਰਿਆਂ ਤੋਂ ਵਾਂਝੇ ਰਹਿ ਗਏ ਆ। ਰਾਣਾ ਗੁਰਜੀਤ ਸਿੰਘ ਜੇ ਕਹਿੰਦਾ ਵਾ ਕਿ kapurthala ਨੂੰ ਮੈਂ, ਰਾਣਾ ਗੁਰਜੀਤ ਰਜਿਸਟਰੀ ਥੋੜ੍ਹੀ ਕਰਾਈ ਕਿਤੇ ਇਹਨੇ ਕਿਤੇ। ਇਸ ਕਰਕੇ ਸਮਾਜ ਅੱਜ ਜਿਹੜਾ ਵਾ ਬਦਲਾਅ ਚਾਹੁੰਦਾ, ਸਮਾਜ ਜਿਹੜਾ ਵਾ ਬਦਲਾਅ ਚਾਹੁੰਦਾ। ਇਸ ਕਰਕੇ ਅਸੀਂ ਜਿਹੜਾ ਵਾ ਵੱਡੇ ਪੱਧਰ 'ਤੇ ਸਰਦਾਰ ਰਣਜੀਤ ਸਿੰਘ ਨਾਲ ਵਾਅਦਾ ਕੀਤਾ, ਲਾਗੇ ਗੁਰਦੁਆਰਾ ਸਾਹਿਬ ਹੈਗਾ, ਵੀ kapurthala ਦਾ ਐਤਕੀ ਹਰ ਹਾਲਤ ਦੇ ਵਿੱਚ ਬਦਲਾਅ ਹੋਊਗਾ ਔਰ ਕਰਕੇ ਛੱਡਾਂਗੇ ਜੋ ਮਰਜ਼ੀ ਹੋਵੇ। ਜੇ ਆਪਾਂ ਆਮ ਦੀ ਗੱਲ ਆਪ ਦੀ ਆਪਾਂ ਗੱਲ ਕਰਦੇ ਹਾਂ, ਜਿੱਦਾਂ ਸਰਦਾਰ ਜੀ ਨੇ ਗੱਲ ਕੀਤੀ ਸੀਗੀ ਵੀ ਕੋਈ ਕਹਿੰਦਾ ਮੈਂ ਹਜ਼ਾਰ ਦਊਂ, ਕੋਈ ਕਹਿੰਦਾ ਮੈਂ ਦੋ ਹਜ਼ਾਰ ਦਊਂਗਾ। ਸੁਖਬੀਰ ਬਾਦਲ ਪਹਿਲਾਂ ਵੀ ਦਸ ਸਾਲ ਸਰਕਾਰ ਰਹੀ ਹੈ, ਇਹ ਦੱਸੇ ਕੀ ਦਿੱਤਾ ਅੱਜ ਤੱਕ ਇਹਨੇ? ਇਸ ਕਰਕੇ ਇਹ ਲੋਕ ਜਿਹੜੇ ਆ ਝੂਠ ਮਾਰਦੇ ਆ, ਅਸੀਂ ਝੂਠਾਂ ਵਾਲੇ ਪਾਸੇ ਜਾਣਾ ਨੀਗਾ। ਵੱਡੇ ਪੱਧਰ 'ਤੇ ਸਰਦਾਰ ਜੀ ਨੂੰ ਸਮਰਥਨ ਵੀ ਕੀਤਾ ਵਾ, join ਕੋ join ਹੀ ਅਸੀਂ ਹੋ ਗਏ ਆ।
ਕਿਉਂਕਿ ਭਾਜਪਾ ਦੀ ਵੋਟ ਮੰਗਣੀ ਹੈ, ਕਮਲ ਦੀ ਵੋਟ ਮੰਗਣੀ ਹੈ, ਮੈਂ ਸਮਝਦਾ ਉਹਦੇ ਵਿੱਚ ਦੋ ਰਾਇਵਾਂ ਨਹੀਂ ਰਹਿ ਗਈਆਂ। ਇਸ ਕਰਕੇ ਅਸੀਂ ਪ੍ਰਣ ਕਰ ਲਿਆ ਸਾਰੇ ਸਾਥੀਆਂ ਨੇ ਕਿ ਵੱਡੇ ਪੱਧਰ ਤੇ ਰਾਤ ਦਿਨ ਮਿਹਨਤ ਕਰਕੇ ਸਰਦਾਰ ਜੀ ਨੂੰ ਕਪੂਰਥਲੇ ਤੋਂ ਵੱਡੀ ਲੀਡ ਨਾਲ ਜਿਤਾ ਕੇ ਵਿਧਾਨ ਸਭਾ 'ਚ ਭੇਜਾਂਗੇ। ਰਾਣਾ ਗੁਰਜੀਤ ਦੱਸਦੇ ਅੱਜ ਵੀ ਜਿਸ ਤਰ੍ਹਾਂ ਤੂੰ ਹੰਕਾਰੀ ਹੈ, ਅੱਜ ਲੋਕ ਵੀ ਹੰਕਾਰੀ ਹੋ ਗਏ ਆ। ਲੋਕਾਂ ਨੇ ਕਿਹਾ ਵਾ, ਲੋਕ ਕਾਂਗਰਸੀ ਕਹਿੰਦੇ ਆ ਕਿ ਅਸੀਂ ਕਪੂਰਥਲੇ ਦਾ ਬਦਲਾਅ ਚਾਹੁੰਦੇ ਆ, ਕਿਉਂਕਿ ਲੁੱਟਿਆ ਕੁੱਟਿਆ ਗਿਆ kapurthala. ਤੇ ਇਸ ਕਰਕੇ ਅਸੀਂ ਸਾਰੇ ਸਾਥੀਆਂ ਨੇ ਤਹੱਈਆ ਕੀਤਾ ਕਿ ਸਰਦਾਰ ਰਣਜੀਤ ਸਿੰਘ ਨੂੰ ਵੱਡੇ ਪੱਧਰ ਤੇ ਜਿਤਾ ਕੇ ਇਹਨਾਂ ਨੂੰ ਵਿਧਾਨ ਸਭਾ 'ਚ ਭੇਜ ਕੇ kapurthala ਜਿਹੜਾ ਵਾ ਸੁਧਾਰ ਕਰਾਉਣਾ ਚਾਹੁੰਦੇ ਅਸੀਂ।
ਧੰਨਵਾਦ ਕਰਦਾ ਸਾਡੇ ਵੱਡੇ ਭਰਾ ਸ਼੍ਰੀ gurmeet lal ji bittu ਸਾਹਿਬ ਉਹਨਾਂ ਦਾ ਕਿ ਉਹਨਾਂ ਨੇ ਸਾਨੂੰ ਇੰਨਾ ਪਿਆਰ ਦਿੱਤਾ ਤੇ ਆਪਣੀ ਸਾਰੀ ਪਾਰਟੀ ਜਿਹੜੀ ਆ ਉਹ ਅੱਜ ਸ਼- bharti janta party ਦੇ ਵਿੱਚ ਸ਼ਾਮਲ ਕਰਵਾ ਕੇ ਸਾਨੂੰ ਬਹੁਤ ਜ਼ਿਆਦਾ ਬਲ ਮਿਲਿਆ। ਅਸੀਂ ਪਿੰਡਾਂ ਵਿੱਚ, ਸ਼ਹਿਰਾਂ ਵਿੱਚ ਜਾ ਕੇ ਲੋਕਾਂ ਨੂੰ ਜਾਗਰੂਕ ਕਰਾਂਗੇ ਔਰ ਭਾਰਤੀ ਜਨਤਾ ਪਾ- ਜਨਤਾ ਪਾਰਟੀ ਜਿਹੜੀਆਂ ਨੀਤੀਆਂ ਆ, ਅਸੀਂ ਘਰ ਘਰ ਪਹੁੰਚਾਵਾਂਗੇ ਕਿ ਕਿਵੇਂ ਕਾਂਗਰਸ ਤੇ ਅਕਾਲੀਆਂ ਨੇ ਸਾਰਿਆਂ ਨੇ ਰਲ ਮਿਲ ਕੇ ਤੀਜੀ ਪਾਰਟੀ ਇੱਕ ਆਮ ਆਦਮੀ ਪਾਰਟੀ ਝੂਠ ਬੋਲਣ ਤੇ ਆਈ ਹੋਈ ਆ, ਐਵੇਂ ਕਿ ਇਹ ਕਿਵੇਂ punjab ਦੇ ਲੋਕਾਂ ਨੂੰ ਲੁੱਟਦੇ ਤੇ ਕੁੱਟਦੇ ਆ। ਔਰ ਜਿਹੜੀ bharti janta party ਆ, ਸੈਂਟਰ 'ਚ ਇਹਨਾਂ ਦੀ ਸਰਕਾਰ ਆ ਔਰ ਇਹਨਾਂ ਨੇ punjab ਦਾ ਜਿਹੜਾ ਕਰਜ਼ਾ ਆ ਉਹਨੂੰ ਵੀ ਮਾਫ ਕਰ ਸਕਦੇ ਆ, punjab ਦੇ ਕਿਸਾਨਾਂ ਵਾਸਤੇ ਹੋਰ ਬਿਹਤਰ ਐਲਾਨ ਕਰ ਸਕਦੇ ਆ ਕਿ ਸਾਡੇ ਚੋਣ ਮੈਨੀਫੈਸਟੋ ਜਿਹੜਾ ਬਹੁਤ ਜਲਦੀ ਆ ਰਿਹਾ। ਸਾਡੀ ਮੰਗ ਇਹ ਵੀ ਹੋਊਗੀ ਕਿ ਜਿਹੜੇ ਬੰਦੀ ਸਿੰਘਾਂ ਦੀ ਰਿਹਾਈ ਵੀ ਕਰਵਾਈ ਜਾਵੇ ਤਾਂ ਜੋ ਸ- ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਜਿਹੜੇ ਸਿੰਘ ਆ ਉਹ ਵੀ ਬਾਹਰ ਆ ਕੇ ਆਪਣੀ ਪਰਿਵਾਰਾਂ 'ਚ ਥੋੜ੍ਹਾ ਜਿਹਾ ਅ, ਜੀਵਨ ਬਸਰ ਕਰ ਸਕਣ। ਸੋ ਮੈਂ ਸਮਝਦਾ ਕਿ ਅ, punjab ਦੇ ਲੋਕ, ਖਾਸ ਕਰ kapurthala ਲੋਕ ਹੁਣ ਜਾਣ ਚੁੱਕੇ ਆ। ਰਾਣਾ ਗੁਰਜੀਤ ਸਿੰਘ ਨੇ ਵੀਹ ਸਾਲ 'ਚ ਇੱਥੇ ਕੁਛ ਨਹੀਂ ਕੀਤਾ ਸਿਵਾਏ ਨਸ਼ੇ ਵਿਕਾਉਣ ਤੋਂ, ਝੂਠੇ ਪਰਚੇ ਕਰਨ ਤੋਂ, ਵਪਾਰੀ ਵਰਗ ਨੂੰ ਪਰੇਸ਼ਾਨ ਕਰਨ ਤੋਂ। ਸੋ ਆਪਾਂ ਜਿਹੜਾ ਹੁਣ ਇੱਕ ਮਹੀਨਾ ਹੈਗਾ, ਵੀਹ ਫਰਵਰੀ ਨੂੰ ਜਿਹੜੀਆਂ ਚੋਣਾਂ ਆ ਰਹੀਆਂ ਔਰ ਆਪਾਂ ਕਮਲ ਦਾ ਬਟਨ ਦਬਾ ਕੇ bharti janta party ਦੇ ਕੈਂਡੀਡੇਟ ਨੂੰ ਉੱਥੇ ਜਿਤਾ ਕੇ punjab ਵਿਧਾਨ ਸਭਾ ਵਿੱਚ ਭੇਜੀਏ ਤਾਂ ਜੋ ਰਾਣਾ ਗੁਰਜੀਤ ਸਿੰਘ ਦਾ ਮਾਫੀਆ ਰਾਜ ਖਤਮ ਕੀਤਾ ਜਾ ਸਕੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਸੁਰਜੀਤ ਸਿੰਘ ਮਾਨ, ਏਕਤਾ ਪਾਰਟੀ ਤੋਂ punjab ਪ੍ਰਧਾਨ, ਜੋ ਕਿ ਮੈਂ ਅੱਜ ਸਾਡੇ ਕੋਲੇ ਇੱਕ ਛੋਟੇ ਜਿਹੇ ਸੱਦੇ ਤੇ bharti janta party ਸਾਡੇ ਕੋਲੇ ਅ, ਅ, ਰਣਜੀਤ ਸਿੰਘ ਖੋਜੇਵਾਲੀ ਸਾਹਿਬ ਪਹੁੰਚੇ ਆ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਉਹ ਕਿ ਮੈਂ ਸਾਰੀ ਅਸੀਂ ਗੁਜ਼ਾਰਿਸ਼ ਕਰਦੇ ਕਿ ਅਸੀਂ ਅੱਜ ਤੋਂ ਅਸੀਂ ਪ੍ਰਣ ਕਰ ਲਿਆ ਕਿ ਅੱਜ ਅਸੀਂ bharti janta party ਨੂੰ ਹੀ ਵੋਟ ਦਿਆਂਗੇ, ਕਮਲ ਦੇ ਫੁੱਲ ਤੇ ਹੀ ਮੋਹਰਾਂ ਠਾਹ ਠਾਹ ਕਰਕੇ ਲਾਵਾਂਗੇ। ਔਰ ਜੇ ਮੈਂ ਸਾਡੇ ਪ੍ਰਧਾਨ ਜੀ ਨੇ, ਸਾਡੇ ਸਰਦਾਰ ਖੋਜੇਵਾਲੀ ਸਾਹਿਬ ਨੇ ਗੱਲ ਕੀਤੀ ਸੀ ਰਾਣਾ ਸਾਹਿਬ ਦੀ, ਕਿ ਜਦੋਂ ਲੋਕਡਾਊਨ ਦੀ ਮੈਂ ਗੱਲ ਕਰਦਾ ਕਿ ਲੋਕਡਾਊਨ ਦੇ ਵਿੱਚ ਕਿਸੇ ਨੂੰ ਜਦੋਂ, ਅ, ਰਾਸ਼ਨ ਦੇਣ ਦੀ ਗੱਲ ਕੀਤੀ ਸੀ ਜਾਂ ਕਿਸੇ ਨੂੰ ਗਰੀਬ ਨੂੰ ਜਨਤਾ ਨੂੰ ਰਾਸ਼ਨ ਦੇਣ ਦੀ ਗੱਲ ਕੀਤੀ, ਕਿੱਲੋ ਚੀਨੀ ਤੇ ਵੀਹ ਰੁਪਏ ਦਾ ਇੱਕ ਪੱਤੀ ਦਾ ਪੈਕਟ ਤੇ ਇੱਕ ਅੱਧਾ ਕਿਲੋ ਦਾ ਘਿਓ ਤੇ ਪੈਕਟ ਤੇ ਪੰਜ ਕਿਲੋ ਆਟਾ ਦਿੱਤਾ ਗਿਆ। ਭਲਾ ਇਹਨਾਂ ਨੂੰ ਪੁੱਛਣ ਵਾਲਾ ਹੋਵੇ ਕਿ ਜਿਹੜਾ ਵੀਹ ਰੁਪਏ ਦੀ ਪੱਤੀ ਦਾ ਪੈਕਟ ਆ, ਉਹ ਕਦੋਂ ਤੱਕ ਚੱਲੂਗਾ? ਉਹ ਤਾਂ ਸਵੇਰ ਤੋਂ ਲੱਗ ਕੇ ਤਿੰਨ ਵਾਰੀ ਚਾਹ ਬਣ ਜਾਵੇ ਤੇ ਪੱਤੀ ਉੱਡ ਜਾਂਦੀ ਆ। ਨੰਬਰ ਦੋ, ਉਹਦਾ ਮੈਂ ਲੋਕਡਾਊਨ ਦੇ ਵਿੱਚ ਰ- ਗੁਰਜੀਤ ਸਿੰਘ ਰਾਣਾ ਸਾਹਿਬ ਦੇ ਪੀਏ ਨੂੰ ਮੈਂ ਫੋਨ ਕੀਤਾ, ਜਸਵੀਰ ਸਿੰਘ ਨੂੰ। ਮੈਂ ਉਹਨੂੰ ਫੋਨ ਕੀਤਾ ਕਿ ਜਿਹੜੇ ਬੰਦੇ ਕਈ ਪਿੰਡਾਂ ਦੇ ਵਿੱਚ ਰੈਂਟ ਤੇ ਬੈਠੇ ਆ, ਦਸ ਦਸ ਪੰਦਰਾਂ ਪੰਦਰਾਂ ਘਰ ਬੈਠੇ, ਉਹਨਾਂ ਨੂੰ ਵੀ ਰਾਸ਼ਨ ਦਿੱਤਾ ਜਾਵੇ। ਉਹਨੇ ਮੋੜ ਕੇ ਮੈਨੂੰ ਇਹ ਜਵਾਬ ਦਿੱਤਾ ਕਿ ਕਿਰਾਏਦਾਰਾਂ ਨੂੰ ਕੋਈ ਰ- ਕੋਈ ਰਾਸ਼ਨ ਨਹੀਂ ਦਿੱਤਾ ਜਾਊਗਾ। ਭਲਾ ਇਹਨਾਂ ਨੂੰ ਪੁੱਛਣ ਵਾਲੀ ਗੱਲ ਹੋਏ, ਕਿਰਾਏਦਾਰਾਂ ਦੀ ਵੋਟ ਹੈ ਨਹੀਂ? ਕਿਰਾਏਦਾਰ ਗਰੀਬ ਹੈ ਨਹੀਂ? ਕਿਰਾਏਦਾਰ ਇਨਸਾਨ ਹੈ ਨਹੀਂ? ਜੇ ਸਾਰਿਆਂ ਨੂੰ ਓਨਾ ਕੁ ਰਾਸ਼ਨ ਕੀ ਆ, ਪਰ ਸਾਰਿਆਂ ਨੂੰ ਰਾਸ਼ਨ ਦੇਣ ਦਾ ਇਹਨਾਂ ਦਾ ਬਣਦਾ ਸੀ, ਪਰ ਇਹਨਾਂ ਨੇ ਕੋਈ ਵਾਅਦਾ ਨਹੀਂ ਕੀਤਾ, ਕੋਈ ਵਾਅਦਾ ਇਹਨਾਂ ਦਾ ਪੂਰਾ ਨਹੀਂ ਹੋਇਆ। ਮੈਂ ਇਹਨਾਂ ਕੁਝ ਕਹਿੰਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।